ਆਪਣੀ ਵੀਡੀਓ ਨੂੰ ਦੇਖ ਰਹੇ ਸਾਰੇ ਦੋਸਤਾਂ, ਮਿੱਤਰਾਂ, ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਇਸ ਟਾਈਮ ਆਪਾਂ ਖੜੇ ਹਾਂ Jaisalmer ਦੇ ਵਿੱਚ। ਪਹਿਲਾਂ ਆਪਾਂ ਜੋਧਪੁਰ ਐਕਸਪਲੋਰ ਕੀਤਾ ਸੀਗਾ ਤੇ ਜੋਧਪੁਰ ਤੋਂ ਬਾਅਦ ਆਪਾਂ Jaisalmer ਆ ਗਏ ਸੀ ਰਾਤ। ਤੇ ਜਿਹੜਾ ਪਿੱਛੇਲਾ ਆਪਣਾ ਵਿਊ ਦੇਖ ਸਕਦੇ ਹੋ, ਤੇ ਇੱਥੋਂ ਹੈਗਾ Jaisalmer ਫੋਰਟ ਸਾਰਾ ਪੰਜ ਸੌ ਮੀਟਰ ਤੇ, ਮਤਲਬ ਦੋ ਤਿੰਨ ਮਿੰਟ ਦਾ ਰਸਤਾ ਹੈਗਾ ਗਾ। ਤੇ ਰਾਤ ਜਿਹੜੀ ਆਪਾਂ ਜਗ੍ਹਾ ਰੁਕੇ ਸੀਗੇ ਉਹ ਹੈਗਾ ਹੋਸਟਲ ਬਲੂ ਆਈਜ਼। ਤੇ ਹੋਸਟਲ ਬਲੂ ਆਈਜ਼ ਦੇ ਵਿੱਚ ਆਪਾਂ ਨੂੰ ਬੈੱਡ ਮਿਲ ਗਿਆ ਸੀਗਾ ਸਾਢੇ ਤਿੰਨ ਸੌ ਰੁਪਏ ਰੇਂਜ 'ਚ, ਤੇ ਮਤਲਬ ਵਧੀਆ ਸੀਗਾ, ਠੀਕ ਠਾਕ। ਗਰਮ ਪਾਣੀ ਨਹੀਂ ਹੈਗਾ, ਗਰਮ ਪਾਣੀ ਤਕਰੀਬਨ ਅੱਠ, ਸਾਢੇ ਕੁ ਅੱਠ, ਨੌ ਵਜੇ ਬਾਅਦ ਆਉਂਦਾ ਗਾ। ਤੇ ਤੇ ਹੁਣ ਆਪਾਂ ਚੱਲਦੇ ਹਾਂ Jaisalmer ਐਕਸਪਲੋਰ ਕਰਨ। ਤੇ Jaisalmer ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਦੇਖਣ ਚੱਲਦੇ ਹਾਂ ਲੌਂਗੋਵਾਲਾ। ਤੇ ਲੌਂਗੋਵਾਲਾ ਇੱਕ ਸੌ ਵੀਹ ਕਿਲੋਮੀਟਰ ਦੇ ਆਸ-ਪਾਸ ਹੈ। ਜਾਂ ਤਾਂ ਬੰਦਾ ਟੈਕਸੀ ਜਾ ਸਕਦਾ ਤੇ ਜਾਂ ਬੰਦਾ ਮੋਟਰਸਾਈਕਲ ਜਾ ਸਕਦਾ। ਤੇ ਆਪਾਂ ਮੋਟਰਸਾਈਕਲ ਲੈ ਕੇ ਚੱਲਾਂਗੇ ਤੇ ਐਕਸਪਲੋਰ ਕਰਾਂਗੇ। ਤੇ ਆਪਾਂ ਜਿਹੜੀ ਸਮ ਡੈਜ਼ਰਟ ਕੈਂਪਿੰਗ ਵਗੈਰਾ ਹੁੰਦੀ ਉਹ ਵੀ ਆਪਾਂ ਕਰਾਂਗੇ। ਤੇ ਜਿਹੜੀਆਂ ਲੋਕਲ ਥਾਵਾਂ ਨੇ ਜਿਵੇਂ ਪਟਵਾਰੀ ਹਵੇਲੀ, ਗੜੀਸਰ ਲੇਕ ਹਨਾ, ਤੇ Jaisalmer ਫੋਰਟ ਵਗੈਰਾ, ਉਹ ਸਾਰੇ ਆਪਾਂ ਵਨ ਬਾਈ ਵਨ ਕਵਰ ਕਰਾਂਗੇ। ਤੇ ਵੀਡੀਓ ਨੂੰ ਬਣੇ ਰਹੋ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ। ਇਹ ਹੈ ਜੀ ਗੋਲਡਨ ਸਿਟੀ Jaisalmer, ਸਵੇਰ ਦਾ ਝਾਕਾ ਇੱਥੋਂ ਦਾ। ਹੁਣ ਆਪਾਂ ਚੱਲਦੇ ਹਾਂ ਅੱਗੇ ਵੱਲ। ਇਹ ਹੈ ਜੀ ਹੋਸਟਲ ਬਲੂ ਆਈਜ਼, ਤੇ ਇੱਥੇ ਜਗ੍ਹਾ ਬਣੀ ਹੋਈ ਆ ਰਾਤ ਨੂੰ ਬਹਿ ਕੇ ਜਿਹੜੇ ਵੀ ਟੂਰਿਸਟ ਆਉਂਦੇ ਨੇ ਉਹਨਾਂ ਨਾਲ ਗੱਲਾਂ ਬਾਤਾਂ ਕਰਨ ਲਈ। ਤੇ ਇੱਥੇ ਬੰਦਾ ਬਹਿ ਸਕਦਾ ਗਾ, ਟਾਈਮ ਸਪੈਂਡ ਕਰ ਸਕਦਾ। ਉੱਪਰ ਪੌੜੀਆਂ ਬਣੀਆਂ ਹੋਈਆਂ ਨੇ, ਉੱਪਰ ਜਗ੍ਹਾ ਬਣੀ ਹੋਈ ਆ ਬੈਠਣ ਲਈ ਹਨਾ, ਤੇ ਕਾਫੀ ਖੂਬਸੂਰਤ ਹੈਗਾ। ਤੇ ਅੱਗੇ ਅੰਦਰ ਬੈੱਡ ਲੱਗੇ ਹੋਏ ਨੇ, ਉਹ ਜਿਹੜੇ ਆਪਾਂ ਗੱਲ ਕਰੀ ਸੀ ਵੀ ਉਹ ਸਾਢੇ ਕੁ ਤਿੰਨ ਸੌ ਰੁਪਏ ਦੇ ਵਿੱਚ। ਬਾਕੀ ਉਹ ਦਿਨ ਦੇ ਹਿਸਾਬ ਨਾਲ ਹੁੰਦਾ, ਕਈ ਵਾਰ ਸਾਢੇ ਤਿੰਨ ਸੌ ਦਾ ਵੀ ਮਿਲ ਜਾਂਦਾ, ਕਈ ਵਾਰ ਪੰਜ ਸੌ ਦਾ ਵੀ ਮਿਲ ਜਾਂਦਾ। ਤੇ ਕਾਫੀ ਖੂਬਸੂਰਤ ਹੈਗਾ, ਬਜਟ ਫਰੈਂਡਲੀ ਕੰਮ ਹੁੰਦਾ, ਜਿਨ੍ਹਾਂ ਨੇ ਮਤਲਬ ਬਜਟ ਦੇ ਵਿੱਚ ਘੁੰਮਣਾ ਹੁੰਦਾ ਗਾ ਉਹ ਇੱਥੇ ਘੁੰਮ ਸਕਦਾ ਗਾ। ਸਾਹਮਣੇ ਇਹ Jaisalmer ਦਾ ਬਾਹਰ ਵਾਲਾ ਦ੍ਰਿਸ਼, ਉਹ ਸਾਹਮਣੇ ਹੀ ਆ ਅੱਗੇ, ਇਹਦੇ ਪਿਛਲੇ ਪਾਸੇ ਆ ਜਿਹੜੀ ਇਮਾਰਤ ਦੇ ਪਿਛਲੇ ਪਾਸੇ Jaisalmer ਫੋਰਟ ਹੈਗਾ। ਮਤਲਬ ਜਿਹੜੀਆਂ ਕਵਰ ਕਰਨ ਵਾਲੀਆਂ ਚੀਜ਼ਾਂ ਨੇ ਉਹ ਸਾਰੀਆਂ ਨੇੜੇ ਨੇੜੇ ਨੇ, ਬਾਹਲੀ ਦੂਰ ਨਹੀਂ ਹੈਗੀਆਂ, ਕੋਈ ਕਿਲੋਮੀਟਰ ਤੇ ਕੋਈ ਡੇਢ ਕਿਲੋਮੀਟਰ ਤੇ, ਬਸ ਇੱਦਾਂ ਹੀ ਆ। ਆਹ ਚਾਹ ਦਾ ਕੱਪ ਮੈਨੂੰ ਵਧੀਆ ਲੱਗਿਆ, ਨਹੀਂ ਤਾਂ ਨਿੱਕੀ ਨਿੱਕੀ ਜਿਹੀਆਂ ਗਲਾਸੀਆਂ ਹੀ ਹੁੰਦੀਆਂ ਨੇ, ਦੋ ਘੁੱਟ ਚਾਹ ਹੁੰਦੀ ਇਹਦੇ ਵਿੱਚ। ਇੱਕ ਦੋ ਵਾਰੀ ਚਾਹ ਪੀਤੀ ਆ ਮੈंने, ਚਾਹ ਦਾ ਕੋਈ ਨਸ਼ਾ ਹੀ ਨਹੀਂਗਾ। ਇਹਦੇ ਕੋਲ ਚਾਹ ਪੀਤੀ ਆ ਬਾਈ ਕੋਲੇ, ਵਧੀਆ ਚਾਹ ਬਣਾਈ ਇਹਨੇ। ਨਹੀਂ ਇਹ ਬਾਹਲੇ ਮਸਾਲੇ ਜਿਹੇ ਪਾ ਜਾਂਦੇ ਨੇ, ਗੋਲੇ ਮੱਚਣ ਲੱਗ ਜਾਂਦੇ ਨੇ। ਕਿਲੇ ਦੇ ਕੋਲ ਹੀ ਆਪਾਂ ਨੂੰ ਇੱਥੇ Bike ਰੈਂਟ ਤੇ ਮਿਲ ਜਾਂਦੀਆਂ ਨੇ। ਸਾਹਮਣੇ ਆਪਾਂ ਨੂੰ ਹੰਟਰ ਦੇਖਣ ਨੂੰ ਮਿਲਦੇ ਨੇ, ਸਕੂਟੀਆਂ ਮਿਲਦੀਆਂ ਨੇ, ਤੇ ਰੇਟ ਵਗੈਰਾ ਨਾ ਲਿਖ ਕੇ ਲਾਇਆ ਹੋਇਆ। ਤੇ ਹਾਂ, ਵੀਡੀਓ ਬਣਾ ਰਹਾ ਹੂੰ। ਤੇ ਇਹ ਬਾਈ ਕੋਲ ਆਪਾਂ ਲੈਤੀ ਆ ਅਵੈਂਜਰ। ਅਵੈਂਜਰ ਦਾ ਇਹਨਾਂ ਦਾ ਰੇਟ ਨੂੰ ਤਾਂ ਪੰਦਰਾਂ ਸੌ ਰੁਪਏ ਕਹਿੰਦੇ ਨੇ, ਤੇ ਕਹਿੰਦਾ ਮੈਨੂੰ ਸਵੇਰ ਦਾ ਟਾਈਮ ਸੀ, ਕਹਿੰਦਾ ਬੋਣੀ ਦਾ ਹਜ਼ਾਰ ਰੁਪਏ 'ਚ ਹੀ ਮੰਨ ਗਿਆ ਬੰਦਾ।
इधर से ना पेट्रोल भरा के हनुमान चौराहे पे नाश्ता कर लेना।
ਠੀਕ ਹੈ, ਠੀਕ ਹੈ ਜੀ। ਮੋਟਰਸਾਈਕਲ ਰੈਂਟ ਤੇ ਲੈ ਕੇ ਆਪਾਂ ਕੇਰਾਂ ਇੱਕ ਵਾਰੀ ਤੇਲ ਪਵਾ ਲਿਆ ਅੱਜ ਹਜ਼ਾਰ ਦਾ। ਕਿਤਨੇ ਕਾ ਲੱਗ ਜਾਏਗਾ? ਲੱਗ ਜਾਏਗਾ ਨਾ?
ਇਹ ਆ ਗਿਆ ਸਾਹਮਣੇ BADA BAGH, ਤੇ BADA BAGH ਦੀ ਟਿਕਟ ਹੈਗੀ ਆ ਸਾਢ ਡੇਢ ਸੌ ਰੁਪਈਆ। Jaisalmer ਘੁੰਮਣਾ ਸਟਾਰਟ ਕੀਤਾ ਤਾਂ ਜਦੋਂ ਆਪਾਂ ਲੌਂਗੋਵਾਲਾ ਜਾਂਦੇ ਹਾਂ ਤਾਂ ਸਭ ਤੋਂ ਪਹਿਲਾਂ ਜਿਹੜੀ ਜਗ੍ਹਾ ਦੇਖਣ ਨੂੰ ਮਿਲਦੀ ਆ ਉਹ ਆਉਂਦੀ ਆ BADA BAGH। ਤੇ ਆਹ ਵਾਲਾ ਹੈ BADA BAGH, ਤੇ ਜਿਹਨੂੰ ਆਪਾਂ ਛਤਰੀਆਂ ਕਹਿ ਦਿੰਦੇ ਹਾਂ। ਤੇ ਇੱਕ ਤਰ੍ਹਾਂ ਦਾ ਸ਼ਮਸ਼ਾਨ ਘਾਟ ਹੁੰਦੇ ਨੇ ਇਹ, ਰਾਜਾ ਮਹਾਰਾਜਾ ਨੇ ਉਸ ਸਮੇਂ ਦੇ ਸ਼ਮਸ਼ਾਨ ਘਾਟ ਹੁੰਦੇ ਸੀ। ਤੇ BADA BAGH ਅਸਲ 'ਚ Jaisalmer ਤੋਂ ਹੈਗਾ ਗਾ ਅੱਠ ਨੌ ਕਿਲੋਮੀਟਰ, ਨੌ ਕਿਲੋਮੀਟਰ ਦੇ ਆਸ-ਪਾਸ ਹੈਗਾ ਗਾ। ਤੇ ਉਹ ਸਾਹਮਣੇ ਜਿਹੜਾ ਇੱਧਰੋਂ ਰਸਤਾ ਆਉਂਦਾ ਉਹ Jaisalmer ਤੋਂ ਆਉਂਦਾ ਇੱਧਰੋਂ, ਤੇ ਆਪਾਂ ਜਾਣਾ ਅੱਗੇ ਧਨੋਟ ਵੱਲ ਲੌਂਗੋਵਾਲਾ। ਤੇ ਸਾਹਮਣੇ ਉੱਥੇ ਮਤਲਬ ਪਰਚੀ ਵਗੈਰਾ ਕੱਟਦੇ ਨੇ, ਡੇਢ ਸੌ ਰੁਪਏ ਦੀ ਇਹਨਾਂ ਨੇ ਪਰਚੀ ਕੱਟੀ, ਉਹ ਸਾਹਮਣੇ ਪਰਚੀ ਕੱਟਦੇ ਨੇ। ਤੇ ਆਹ ਸਾਹਮਣੇ ਇੱਥੇ ਪਾਰਕਿੰਗ ਹੈਗੀ। ਤੇ ਇਹ ਰਾਮਗੜ੍ਹ ਦੇ ਰਾਹ ਤੇ ਹੈਗਾ BADA BAGH। ਤੇ ਮੋਟਰਸਾਈਕਲ ਆਪਾਂ ਇੱਥੇ ਲਾਤਾ ਸੀਗਾ। ਤੇ ਬੈਗ ਅਸਲ 'ਚ ਮੈਨੂੰ ਨਾਲ ਹੀ ਲੈ ਕੇ ਆਉਣਾ ਪੈ ਗਿਆ, ਕਿਉਂਕਿ ਬੈਗ ਦਾ ਚੱਕਰ ਇਹ ਆ ਵੀ ਜਿਹੜਾ ਉੱਥੇ ਸਮ ਦੇ ਵਿੱਚ ਜਿਹੜਾ ਕੈਂਪਿੰਗ ਕਰਨੀ ਆਪਾਂ ਉੱਥੇ ਆਪਾਂ ਲੈ ਕੇ ਜਾਵਾਂਗੇ, ਨਹੀਂ ਫਿਰ ਵਾਪਸ ਜਾਣਾ ਪੈਣਾ ਸੀਗਾ। ਤੇ ਆਹ ਵਾਲੀ ਐਵੈਂਜਰ ਸੀਗੀ, ਕਿਹਨਾਂ ਇੱਕ ਹਜ਼ਾਰ ਦਾ ਪਵਾ ਲਿਆ ਤੇਲ, ਬਾਕੀ ਦੇਖੀ ਜਾਊਗਾ। BADA BAGH ਦੇ ਵਿੱਚ ਜਦੋਂ ਆਪਾਂ ਐਂਟਰ ਕਰਦੇ ਹਾਂ ਤਾਂ ਇਹਨੇ ਸਾਹਮਣੇ ਲਿਖ ਕੇ ਨਾ ਲਾਇਆ ਹੋਇਆ ਵੀ BADA BAGH ਛਤਰੀਆਂ, ਆਪਸੇ ਅਨੁਰੋਧ ਹੈ ਕਿ ਇਸ ਪਵਿੱਤਰ ਵਾਤਾਵਰਨ ਕੀ ਪ੍ਰਕਿਰਤਿਕ ਧਾਰਮਿਕ ਕੋ ਧਿਆਨ ਮੇਂ ਰੱਖੇ। ਠੀਕ ਹੈ ਜੀ। ਇਹ ਕਹਿੰਦੇ ਵੀ ਜੁੱਤੇ ਵਗੈਰਾ ਲਾਹ ਕੇ ਜਾਣੇ ਨੇ, ਜੁੱਤੇ ਨਹੀਂ ਲੈ ਕੇ ਜਾਣੇ। ਇਹ ਹੈ ਜੀ BADA BAGH ਦੀਆਂ ਛਤਰੀਆਂ, ਤੇ ਜਿਹਨਾਂ ਨੂੰ ਆਪਾਂ ਸ਼ਮਸ਼ਾਨ ਘਾਟ ਕਹਿ ਦਿੰਦੇ ਹਾਂ। ਤੇ ਇਹ ਜਿਹੜੇ ਅਸਲ 'ਚ ਸ਼ਾਹੀ ਪਰਿਵਾਰ ਹੁੰਦੇ ਆ, ਇਹ ਉਹੀ ਇਹਨਾਂ ਨੂੰ ਯੂਜ਼ ਕਰਦੇ ਨੇ, ਮਤਲਬ ਇਹ ਆਮ ਲੋਕਾਂ ਲਈ ਨਹੀਂ ਹੁੰਦੀਆਂ ਕੋਈ ਵੀ ਇਹ ਚੀਜ਼ਾਂ, ਇਹ ਉਸ ਸਮੇਂ ਦੀਆਂ ਨੇ ਪੁਰਾਣੀਆਂ। ਜਿਹੜਾ ਇੱਥੋਂ ਦਾ ਰਾਜਾ ਸੀਗਾ ਜੈਸਲ, ਉਹਦੀ ਔਲਾਦ ਨੇ ਇਹ ਮਤਲਬ ਉਸ ਸਮੇਂ ਬਣਾਈਆਂ ਸੀਗੀਆਂ, ਤੇ ਇਹ ਪਹਾੜੀ ਤੇ ਬਣੀਆਂ ਹੋਈਆਂ ਨੇ। ਤੇ ਇੱਧਰ ਪਹਾੜੀ ਹੈਗੀ। ਤੇ ਉਸ ਸਮੇਂ ਕਹਿੰਦੇ ਵੀ ਬੰਨ ਮਰਵਾਇਆ ਸੀਗਾ, ਪਾਣੀ ਦੀ ਬਹੁਤ ਕਿੱਲਤ ਸੀਗੀ ਤਾਂ ਇਹਨੇ ਬੰਨ ਮਰਵਾਇਆ ਸੀ। ਤੇ ਬਾਅਦ ਵਿੱਚ ਇੱਥੇ ਫਿਰ ਬਗੀਚੇ ਵਗੈਰਾ ਲਾਤੇ ਸੀਗੇ, ਤੇ ਬਗੀਚੇ ਤੋਂ ਬਾਅਦ ਹਰਾ ਭਰਾ ਹੋ ਗਿਆ ਸੀ ਇਹ। ਤੇ ਮਤਲਬ ਕਾਫੀ ਆਉਂਦੇ ਨੇ ਲੋਕ ਇੱਥੇ, ਕਿਉਂਕਿ Jaisalmer ਦੀ ਇਹ ਮੇਨ ਅਟਰੈਕਸ਼ਨ ਹੈਗੀ, ਤੇ ਲੋਕ ਆਉਂਦੇ ਆ ਘੁੰਮਣ ਫਿਰਨ ਵਧੀਆ ਇੱਥੇ। ਤੇ ਛਤਰੀਆਂ ਦੇ ਡਿਜ਼ਾਈਨ ਕਾਫੀ ਖੂਬਸੂਰਤ ਬਣੇ ਹੋਏ ਨੇ, ਤੇ ਜਿਹੜੇ ਡਿਜ਼ਾਈਨ ਨੇ ਸਾਰੇ ਸੇਮ ਨੇ। ਆਹ ਛਤਰੀ ਦਾ ਤੇ ਮੈਂ ਤਾਹਾਂ ਤੋਂ ਭੰਨੀ ਹੋਈ ਹੈਗੀ, ਤੇ ਉਧਰ ਵੀ ਸੇਮ ਨੇ ਡਿਜ਼ਾਈਨ, ਤੇ ਕੰਮ ਵਗੈਰਾ ਚੱਲੀ ਜਾਂਦਾ ਇਹਨਾਂ ਤੇ। ਤੇ ਆਹ ਪੱਥਰ ਰੱਖੇ ਹੋਏ ਨੇ ਜਿਹੜੇ ਇੱਥੇ ਪੱਥਰ ਯੂਜ਼ ਹੁੰਦੇ ਨੇ, ਇਹਨਾਂ ਨੂੰ ਮਤਲਬ ਕੱਟਿਆ ਹੋਇਆ ਗਿਆ ਇਸ ਹਿਸਾਬ ਨਾਲ। ਸੁੰਨਾ ਏਰੀਆ ਪੂਰਾ।
ਜਿਹੜੀਆਂ ਛਤਰੀਆਂ ਬਣੀਆਂ ਹੋਈਆਂ ਨੇ, ਇਹਨਾਂ ਵਿੱਚ ਨਾ ਕਈ ਤਰ੍ਹਾਂ ਦੀਆਂ ਛਤਰੀਆਂ ਬਣੀਆਂ ਹੋਈਆਂ, ਜਿਵੇਂ ਉਹ ਸਾਹਮਣੇ ਛੋਟੀਆਂ ਨੇ ਤੇ ਆਹ ਵੱਡੀਆਂ ਨੇ, ਹਨਾ। ਤਾਂ ਪੰਜਾਬੀ 'ਚ ਸਿੱਧਾ ਕਹਦੀ ਵੀ ਸ਼ਮਸ਼ਾਨ ਘਾਟ ਦੇ ਜਿਹੜੇ ਅਸਲ ਇਹ ਇਹ ਛੋਟੇ ਛੋਟੇ ਬਣੇ ਹੋਏ ਨੇ ਵਿੱਚ ਤੇ ਸਮਾਰਕ ਬਣੀਆਂ ਹੋਈਆਂ। ਇਹਨਾਂ ਦੇ ਉੱਪਰ ਨਾਮ ਵੀ ਲਿਖਿਆ ਵੀ ਕਿਹੜੇ ਰਾਜੇ ਦੀ ਕਿਹੜੀ ਸਮਾਰਕ ਸੀਗੀ ਤੇ ਉਹਨਾਂ ਦਾ ਸੰਨ ਵਗੈਰਾ ਸਾਰਾ ਲਿਖਿਆ ਹੋਇਆ। ਤੇ ਉਹ ਸਾਹਮਣੇ ਰਸਤਾ ਆਂਦਾ, ਸਿੱਧਾ ਰਸਤਾ Jaisalmer ਨੂੰ। ਛਤਰੀਆਂ ਨੂੰ ਜੇ ਆਪਾਂ ਧਿਆਨ ਨਾਲ ਦੇਖੀਏ ਨਾ, ਇਹਨਾਂ ਦੇ ਉੱਤੇ ਮੂਰਤੀਆਂ ਬਣੀਆਂ ਹੋਈਆਂ ਨੇ। ਮੂਰਤੀਆਂ ਤੋਂ ਬਾਅਦ ਇਹਨਾਂ ਉੱਤੇ ਲਿਖਿਆ ਵੀ ਹੋਇਆ ਕੁਛ, ਪਰ ਸਮਝ ਨਹੀਂ ਆ ਰਿਹਾ ਕਿਹੜੀ ਲੈਂਗੁਏਜ ਲਿਖਿਆ ਹੋਇਆ। ਹੋ ਸਕਦਾ ਕੋਈ ਮਾਰਵਾੜੀ ਲੈਂਗੁਏਜ ਹੋਵੇ। ਜਿਹੜੀਆਂ ਛਤਰੀਆਂ ਤੇ ਇਹ ਅਸਲ ਕੰਮ ਹੋਇਆ ਪਿਆ, ਇੱਥੇ ਕੋਈ ਮਸਾਲਾ ਮਸੂਲਾ ਨਹੀਂ ਲੱਗਿਆ ਹੋਇਆ, ਨਾ ਕੋਈ ਸੀਮੈਂਟ। ਤੇ ਆਹ ਐਵੇਂ ਹੀ ਰੱਖੀਆਂ ਹੋਈਆਂ ਨੇ, ਇਹ ਉੱਦਾਂ ਹੀ ਖੜੀਆਂ ਨੇ ਕਿਉਂਕਿ ਪੱਥਰਾਂ ਨੂੰ ਕੱਟਿਆ ਹੋਇਆ ਹੈਗਾ ਤੇ ਗੋਲਡਨ ਪੱਥਰ ਆ ਗਿਆ ਸਾਰਾ ਇਹ। Jaisalmer ਅਸਲ 'ਚ ਵੱਜਦਾ ਹੀ ਗੋਲਡਨ ਸਿਟੀ ਆ ਤੇ ਪੱਥਰਾਂ ਦੇ ਕੰਮ ਬਹੁਤ ਸੋਹਣਾ ਕੀਤਾ ਹੋਇਆ ਹੈਗਾ। ਇੱਧਰ ਥੱਲੇ ਆਪਾਂ ਨੂੰ ਮੈਦਾਨ ਦੱਸਿਆ ਜਾਂਦਾ ਤੇ ਮੈਦਾਨ ਤੋਂ ਬਾਅਦ ਇਹ ਜਿਹੜਾ ਕੰਮ ਮਤਲਬ ਹੋਇਆ ਵਾ, ਛਤਰੀਆਂ ਬਣੀਆਂ ਹੋਈਆਂ ਨੇ, ਪਹਾੜੀ ਦੇ ਬਣੀਆਂ ਹੋਈਆਂ ਨੇ ਤਾਂ ਕਰਕੇ। ਤੇ ਉਸ ਸਮੇਂ ਜਿਹੜਾ ਰਾਜਾ ਹੁੰਦਾ ਸੀ ਜੈਤ ਸਿੰਘ, ਮਤਲਬ ਜਿਹੜਾ ਉਹਨਾਂ ਦਾ Jaisalmer, ਜਿਹੜਾ ਜੈਸਲ ਸੀਗਾ, ਜਿਨ੍ਹਾਂ ਨੇ ਨਾਮ ਤੇ Jaisalmer ਬਣਿਆ ਹੋਇਆ, ਉਹਦੀ ਔਲਾਦ ਨੇ ਇਹ ਬਣਾਈਆਂ ਸੀਗੀਆਂ ਛਤਰੀਆਂ ਦੇ। ਇਹਨਾਂ ਨੇ ਕੈਟਾਗਰੀ ਜਿਵੇਂ ਬਣਾਈ ਹੋਈ ਆ, ਇਹਨਾਂ ਵਿੱਚ ਜਿਵੇਂ ਇੱਕ ਆਹ ਛਤਰੀਆਂ ਦੋਨੇ ਸੇਮ ਨੇ ਉਸ ਸਾਈਜ਼ ਦੀਆਂ ਨਾ, ਤੇ ਇੱਧਰੋਂ ਵੀ ਛਤਰੀਆਂ ਬਿਲਕੁਲ ਸੇਮ ਨੇ ਤਿੰਨੇ, ਤੇ ਆਹ ਵੀ ਇਹਨਾਂ ਦਾ ਆਕਾਰ ਬਿਲਕੁਲ ਸੇਮ ਆ। ਪਰ ਜਿਹੜੀ ਆਹ ਵਾਲੀ ਛਤਰੀ ਆ, ਇਹ ਅਸਲ 'ਚ ਰਾਜੇ ਦੀ ਸੀਗੀ ਤੇ ਤਾਂ ਕਰਕੇ ਇਹਦਾ ਸਾਈਜ਼ ਵੀ ਵੱਡਾ ਹੈਗਾ ਛਤਰੀ ਦਾ। ਤੇ ਗੋਲਡਨ ਕਲਰ ਆ ਸਾਰਾ, ਇਹ ਪੱਥਰ ਲੱਗਿਆ ਹੋਇਆ ਜਿਹੜਾ ਗੋਲਡਨ, ਜਿਹੜਾ Jaisalmer ਦਾ ਬਸ ਖਾਸੀਅਤ ਆ, Jaisalmer ਜਿਹਦੇ ਨਾਮ ਤੇ ਮਸ਼ਹੂਰ ਹੈਗਾ, ਗੋਲਡਨ ਸਿਟੀ ਦੇ ਨਾਮ ਤੇ, ਉਹ ਵਾਲਾ ਪੱਥਰ ਲੱਗਿਆ ਹੋਇਆ। ਤੇ ਛਤਰੀਆਂ ਦੇ ਅੰਦਰ ਜਿਹੜੇ ਗੁੰਬਦ ਬਣੇ ਹੋਏ ਨੇ, ਅੰਦਰੋਂ ਆਕਾਰ ਇਦਾਂ ਦਾ ਦਿਖਦਾ ਹੈਗਾ। ਬਹੁਤ ਖੂਬਸੂਰਤ ਛੱਤਾਂ ਬਣਾਈਆਂ ਹੋਈਆਂ ਨੇ। ਤੇ ਆਹ ਸਾਹਮਣੇ ਜਿਹੜਾ ਸੰਗਮਰਮਰ ਦੇ ਵਿੱਚ ਮੂਰਤੀ ਬਣੀ ਹੋਈ ਹੈ ਰਾਜੇ ਦੀ। ਆਹ ਵਾਲੀ ਜਗ੍ਹਾ ਜਿਵੇਂ ਹੁਣ ਪੱਥਰੀ ਆ, ਮਤਲਬ ਪੱਥਰ ਦਾ ਕੰਮ ਚੱਲੀ ਜਾਂਦਾ ਗਾ। ਪੱਥਰ ਨਾਲ ਕੱਢ ਕੱਢ ਕੇ ਇੱਥੇ ਇੱਕ ਛਤਰੀ ਬਣੂਗੀ ਨਵੀਂ, ਤੇ ਉਹਨਾਂ ਕੁ ਉਹਨਾਂ ਨੇ ਥਾਂ ਛੱਡਿਆ ਹੋਇਆ ਹੈਗਾ ਇਸ ਹਿਸਾਬ ਨਾਲ, ਤੇ ਇੱਥੇ ਕੰਮ ਚੱਲੀ ਜਾਂਦਾ। ਪਹਿਲਾਂ ਮੂਰਤੀ ਫਿੱਟ ਕਰਦੇ ਨੇ, ਜਿਹੜੀ ਮੇਨ ਚੀਜ਼ ਹੁੰਦੀ ਆ ਅੰਦਰ, ਤੇ ਥੱਲੇ ਜਿਵੇਂ ਰਾਜੇ ਦੀ ਫੋਟੋ ਵੀ ਰੱਖੀ ਹੁੰਦੀ ਹੈਗੀ, ਤੇ ਇਹਨਾਂ ਨੇ ਥੱਲੇ ਜਿਵੇਂ ਰਾਜੇ ਦੀ ਓਰੀਜਨਲ ਫੋਟੋ ਰੱਖੀ ਹੋਈ ਹੈਗੀ। ਆਹ ਵਾਲੀ ਹਾਂ, ਸਲੀਵਾਹਨ ਸਿੰਘ, ਮਹਾਰਾਜਾ ਸ੍ਰੀ ਸਲੀਵਾਹਨ ਸਿੰਘ, ਤੇ ਉਹਨਾਂ ਦੀ ਇਹ ਇੱਕ ਸ਼ਮਸ਼ਾਨ ਜਗ੍ਹਾ ਬਣੂਗੀ। ਇਹ BADA BAGH ਕੋਲ ਹੀ ਇੱਥੇ ਨਾ ਸ਼ਿਵ ਜੀ ਦਾ ਮੰਦਿਰ ਬਣਿਆ ਹੋਇਆ ਹੈਗਾ, ਤੇ ਪੁਜਾਰੀ ਤਾਂ ਹੈ ਨਹੀਂ ਇਸ ਟਾਈਮ ਬੈਠਾ ਕੋਈ।
ਜਿਸ ਹਿਸਾਬ ਨਾਲ ਨਾ BADA BAGH ਦੀ ਟਿਕਟ ਲੱਗੀ ਹੋਈ ਡੇਢ ਸੌ ਰੁਪਈਆ, ਉਸ ਹਿਸਾਬ ਨਾਲ ਥੋੜ੍ਹੀ ਮਹਿੰਗੀ ਹੈ ਟਿਕਟ। ਇਹਦੀ ਟਿਕਟ ਅਸਲ 'ਚ ਪੰਜਾਹ ਸੱਠ ਕੁ ਰੁਪਈਏ ਹੋਣੀ ਚਾਹੀਦੀ ਹੈ, ਕਿਉਂਕਿ ਵੀਹ ਪੱਚੀ ਕੁ ਮਿੰਟ ਦਾ ਰਸਤਾ ਮਤਲਬ ਹੁੰਦਾ ਗਾ ਦੇਖਣ ਵਾਲਾ ਟਾਈਮ, ਤੇ ਵੀਹ ਪੱਚੀ ਮਿੰਟ ਤੇ ਬੰਦਾ ਦੇਖ ਲੈਂਦਾ ਗਾ, ਤੇ ਟਿਕਟ ਥੋੜ੍ਹੀ ਮਹਿੰਗੀ ਆ। ਤੇ ਹੁਣ ਆਪਾਂ ਚੱਲਦੇ ਹਾਂ ਆਪਣੀ Bike ਤੇ ਅਗਲੇ ਸਫ਼ਰ ਤੇ, ਤੇ ਮਿਲਦੇ ਹਾਂ ਨਵੇਂ ਬਲੌਗ ਦੇ ਵਿੱਚ।